ਲਓ ਬਈ, ਇਹ ਆਪਾਂ ਆਏ ਆ ਜਮਾਂ ਪਿੰਡਾਂ ਵਾਲੇ ਏਰੀਏ 'ਚ, ਜਿਹੜੇ ਕੈਨੇਡਾ ਦੇ ਪਿੰਡ ਆ, ਜਿੱਥੇ ਖੇਤੀ ਵੀ ਹੁੰਦੀ ਆ, ਠੀਕ ਆ। ਆਹ ਤਾਂ ਇੱਧਰਲੇ ਸਾਹਮਣੇ ਪਾਸੇ ਬਾਗ ਆ ਇਹਨਾਂ ਦੇ, ਹਨਾ। ਇੱਧਰ ਅਲੱਗ-ਅਲੱਗ ਫਰੂਟ ਲਾਉਂਦੇ ਆ ਇਹ। ਤੇ ਇਹ ਮੈਂ ਥੋੜ੍ਹਾ ਜਿਹਾ ਕਹਿ ਲਓ ਵੀ ਗਾਂਹ ਲੰਘਿਆ ਆ, ਪਿੱਛੇ ਇਸ ਤੋਂ ਵੀ ਸੋਹਣੇ ਸੋਹਣੇ ਖੇਤ ਸੀਗੇ, ਪਰ ਫਿਰ ਵੀ ਮੈਂ ਚਲੋ ਆਹ ਖੇਤ ਇੱਕ ਹੋਰ ਇੱਥੇ ਰੁਕ ਗਿਆ, ਇੱਥੇ ਜਗ੍ਹਾ ਜੀ ਸੀਗੀ, ਟਾਈਮ ਵੀ ਸੀਗਾ ਮੈਂ। ਤੇ ਆਹ ਦੇਖੋ ਇੱਥੇ, ਆਹ ਤਾਂ ਪਹਿਲਾਂ ਖਰਾਬ ਹੀ ਜਗ੍ਹਾ ਚੱਲ, ਇਹਨਾਂ ਨੇ ਕਣਕ ਲਾ ਰੱਖੀ ਇੱਥੇ। ਇਹੋ ਜਿਹੀ ਜਗ੍ਹਾ ਵਾ ਇੰਨੀ, ਉਵੇਂ ਆਪਣੇ ਵਾਂਗੂ ਨਹੀਂ ਵੀ ਬਹੁਤ ਵਾਹੀ ਜਾਂਦੇ ਆ ਬਹੁਤ। ਇਹਦੇ 'ਚ ਤਾਂ ਪੱਥਰ ਵੀ ਪਏ ਆ ਯਾਰ, ਮੈਂ ਹੈਰਾਨ। ਮੱਕੀ ਵੀ ਲਾਉਂਦੇ ਆ ਇਹ। ਆਹ ਦੇਖੋ, ਪਹਿਲਾਂ ਇਹਨਾਂ ਨੇ ਮੱਕੀ ਲਾਈ ਹੋਣੀ ਆ, ਉਹ ਵੀ ਵਿੱਚ ਹੀ ਪਈ ਆ। ਐਂ ਬਾਹਲਾ ਵਾਹਿਆ ਨੀ ਗਾ, ਸਾਫ਼ ਸੁਥਰਾ ਨਹੀਂ ਕੀਤਾ ਵਾਹਣ, ਹਨਾ। ਤੇ ਆਹ ਪਤਾ ਨਹੀਂ ਕੀ ਲਾ ਰੱਖਿਆ ਵਿੱਚ, ਉੱਗਿਆ ਹੋਇਆ ਵਾਧੂ ਦਾ ਕੁਛ। ਤੇ ਆਹ ਕਣਕ ਆ, ਦੇਖੋ ਤੁਸੀਂ ਕਣਕ ਦੀਆਂ ਬੱਲੀਆਂ, ਹਨਾ। ਇਹ ਕਣਕ ਆ, ਇਹ ਸਾਰੇ ਵਾਹਣ ਕਣਕ ਦੇ ਆ। ਉਹ ਮਤਲਬ ਆ ਇਹਨਾਂ ਦੇ ਘਰ ਹੁੰਦੇ ਆ ਘਰਾਂ 'ਚ ਇੱਕ, ਮਤਲਬ ਖੇਤਾਂ 'ਚ ਕਿਸਾਨ ਦਾ ਇੱਕ ਆਪਦਾ ਉਹ ਖੇਤ 'ਚ ਹੀ ਘਰ ਰੱਖਿਆ ਹੁੰਦਾ ਇਹਨਾਂ ਨੇ। ਤੇ ਕਣਕ ਲੱਗੀ ਹੋਈ ਹੈ ਜੀ, ਕੈਨੇਡਾ ਦੇ ਪਿੰਡਾਂ 'ਚ ਕਣਕਾਂ। ਆਹ ਤਾਂ ਥੋੜ੍ਹਾ ਜਿਹਾ ਘੱਟ ਮਿਹਨਤ ਵਾਲੇ ਬੰਦੇ ਦਾ ਖੇਤ ਲੱਗਦਾ ਸੀ ਮੈਨੂੰ। ਉਹ ਪਿੱਛੇ ਜਿੱਧਰੋਂ ਮੈਂ ਆਇਆ ਤਾਂ ਮੈਂ ਦੇਖ ਕੇ ਹੈਰਾਨ ਹੋ ਗਿਆ, ਉੱਥੇ ਕਣਕਾਂ ਜਮਾਂ ਐਨ ਪੰਜਾਬ ਵਾਂਗੂ ਖੜੀਆਂ, ਜਮਾਂ ਸਾਫ਼ ਸਾਫ਼। ਜਿਵੇਂ ਇਹਦੇ 'ਚ ਵੀ ਬਥੇਰੇ ਕੱਖ ਜੇ ਵੱਧ ਆ ਜਾਂ ਗੁੱਲੀ ਡੰਡੇ ਵਾਂਗੂ, ਹਨਾ, ਪਰ ਉਹ ਤਾਂ ਜਮਾਂ ਸਾਫ਼ ਸਾਫ਼ ਐਨ ਕਲੀਅਰ ਕਲੀਅਰ ਖੜੀਆਂ ਸੀਗੀਆਂ। ਉੱਧਰ ਨੂੰ ਹੁਣ ਮੈਂ ਜਾ ਨਹੀਂ ਰਿਹਾ, ਮੇਰਾ ਰਾਸਤਾ ਹੁਣ ਇੱਧਰਲੀ ਸਾਈਡ ਆ ਤੇ ਉਹ ਅੱਗੇ ਵਾਲੇ ਰਾਸਤੇ 'ਚ ਉੱਧਰਲੀ ਸਾਈਡ ਅੱਗੇ ਜਾ ਕੇ ਬਹੁਤ ਸੋਹਣੀਆਂ ਮਤਲਬ ਕਣਕਾਂ ਖੜੀਆਂ ਉੱਥੇ। ਤੇ ਪਾਣੀ ਇਹ ਉਵੇਂ ਨਹੀਂ ਦਿੰਦੇ ਗੇ, ਪਤਾ ਨਹੀਂ ਕਿ ਕਿਹੜੇ ਤਰੀਕੇ ਨਾਲ ਦਿੰਦੇ ਆ। ਮੋਟਰਾਂ ਨਹੀਂ ਹੈਗੀਆਂ ਜਿਵੇਂ ਆਪਣੇ ਪਾਣੀ ਛੱਡ ਦਿੰਦੇ ਆ, ਉਵੇਂ ਸਿਸਟਮ ਦਾ ਨਹੀਂ ਹੈਗਾ ਪਾਣੀ ਦਾ ਇਹਨਾਂ ਦਾ, ਹੋਰ ਸਿਸਟਮ ਆ। ਜਾਂ ਤਾਂ ਇਹਨਾਂ ਨੇ ਉਹ ਫੁਹਾਰਾ ਟਾਈਪ ਜਿਹਾ ਪਾਇਆ ਹੁੰਦੀਆਂ ਪੱਕੀਆਂ ਪਾਈਪਾਂ, ਹਨਾ, ਉਸ ਟਾਈਪ 'ਚ। ਤੇ ਇਹੋ ਜਿਹਾ ਮਾਹੌਲ ਆ। ਇਹ ਆ ਇਹਨਾਂ ਦੇ ਖੇਤ, ਦੇਖ ਲਓ, ਦੂਰ ਦੂਰ ਤੱਕ ਤੁਹਾਨੂੰ ਦਰਖਤ ਹੀ ਦਿਖਣਗੇ, ਖੇਤ ਵੀ ਆ। ਤੇ ਆਪਣੇ ਖੇਤਾਂ 'ਚ ਦੂਰ ਦੂਰ ਤੱਕ ਸਿਰਫ ਖੇਤ ਹੀ ਦਿਖੀ ਜਾਂਦੇ ਹੁੰਦੇ, ਦਰਖਤ ਤਾਂ ਕੋਈ ਇੱਕ ਅੱਧਾ ਹੀ ਕਿਸੇ ਦੀ ਮੋਟਰ ਤੇ ਲੱਗਿਆ ਹੁੰਦਾ ਬਸ। ਇੱਧਰ ਬਾਗ ਆ, ਆਪੇ ਹਰਿਆ ਭਰਿਆ ਰਹਿਣਾ, ਆਪੇ ਗਰਮੀ ਘੱਟ ਆ। ਇੱਥੇ ਹੁਣ 25 ਤੋਂ ਗਾਂਹ ਮਸਾਂ ਹੀ ਜਾਂਦਾ ਟੈਂਪਰੇਚਰ, ਮਸਾਂ ਹੀ। ਆਪਣੇ 45 45 50 ਪਲੱਸ ਹੋਇਆ ਪਿਆ ਕੰਮ। ਚਲੋ ਦੇਖਦੇ ਹਾਂ ਅੱਗੇ ਜਾ ਕੇ। ਬਾਏ।